ਦੇਖੋ, ਕਿਸੇ ਦੇ ਬਿਆਨ ਤੇ ਰਿਐਕਟ ਕਰਨਾ ਤਾਂ ਕੋਈ ਅਕਲਮੰਦੀ ਵਾਲੀ ਗੱਲ ਨਹੀਂ। ਅਖਬਾਰਾਂ 'ਚ ਤੁਸੀਂ ਪੜ੍ਹਿਆ, ਅਖਬਾਰਾਂ 'ਚ ਮੈਂ ਪੜ੍ਹਿਆ, ਕੋਈ ਬੰਦਾ ਮੇਰੇ ਤੱਕ ਪਹੁੰਚਿਆ ਨਹੀਂ, ਨਾ ਮੈਨੂੰ ਕੋਈ ਮਿਲਿਆ। ਬਾਕੀ ਜਿੱਥੋਂ ਤੱਕ ਰਹੀ ਇਹਨਾਂ ਦੇ ਗੱਲ ਕਰਨ ਦੀ ਵੀ ਮੈਨੂੰ ਮਿਲਣਾ, ਜਿਹੜੇ ਬੰਦੇ ਅੱਜ ਮੈਨੂੰ ਮਿਲਣ ਦੀਆਂ ਗੱਲਾਂ ਕਰ ਰਹੇ ਨੇ, ਸਾਰਾ ਕੁਝ ਗਵਾ ਕੇ, ਜੇ ਇਹਨਾਂ 'ਚ ਕੋਈ ਥੋੜ੍ਹੀ ਬਹੁਤੀ ਵੀ ਕਿਸੇ 'ਚ ਪੰਜਾਬ ਪ੍ਰਤੀ, ਪਾਰਟੀ ਪ੍ਰਤੀ ਹਮਦਰਦੀ ਹੁੰਦੀ, ਇਹ ਭਰਾ ਮਾਰੂ ਜੰਗ ਤੋਂ ਬਚਦੇ, ਤੇ ਇਹ ਗੱਲਾਂ ਉਸ ਵੇਲੇ ਕਰਨ ਦਾ ਫਾਇਦਾ ਸੀ। ਅੱਜ ਇਹਨਾਂ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ ਗਾ, ਜਿਹੜਾ ਹੱਥੋਂ ਗਵਾ ਚੁੱਕੇ ਆ। ਪੰਜਾਬ ਦੇ ਲੋਕਾਂ ਨੇ ਮਨ ਬਣਾਇਆ ਹੋਇਆ ਸੀ ਤੀਜੀ ਧਿਰ ਲਿਆਉਣ ਦਾ, ਔਰ ਇਹਨਾਂ ਨੇ ਆਪਣੀਆਂ ਕਰਤੂਤਾਂ ਕਰਕੇ, ਆਪਣੀਆਂ ਇਸ ਤਰ੍ਹਾਂ ਦੀਆਂ ਕੋਸ਼ਿਸ਼ਾਂ ਗੱਲਾਂ ਕਰਕੇ ਹਰ ਬੰਦੇ ਦੇ ਕਿਸੇ ਤੇ ਐਲੀਗੇਸ਼ਨ ਲਾ ਦੇਣਾ, ਕਿਸੇ ਤੇ ਕੁਛ ਕਰ ਦੇਣਾ। ਜਦੋਂ ਇਹਨਾਂ ਤੇ ਆਪਣੇ ਤੇ ਇਹਨਾਂ ਦੇ ਲੀਡਰਾਂ ਤੇ ਲੱਗੇ ਐਲੀਗੇਸ਼ਨ, ਹੁਣ ਤੋਂ ਉਹਦਾ ਕੋਈ ਜਵਾਬ ਨਹੀਂ ਦੇ ਰਹੇ। ਸੋ ਮੈਂ ਸਮਝਦਾ ਕਿ ਅਮਨ ਅਰੋੜਾ ਪੋਲੀਟੀਕਲ ਪਾਰਟੀ ਦਾ, ਉਹਦਾ ਪਰਿਵਾਰ ਜਿਹੜਾ ਉਹ ਪੋਲੀਟੀਕਲ ਆ। ਮੈਂ ਸਮਝਦਾ ਸੀਗਾ ਵੀ ਇਹਨਾਂ ਦੇ ਫਾਦਰ ਸਾਹਿਬ ਐਮ ਐਲ ਏ ਦੋ ਤਿੰਨ ਵਾਰੀ ਰਹੇ, ਬਾਕੀ ਤੇ ਸਾਰੇ ਵਿਚਾਰਿਆਂ ਦੇ ਪੈਰ ਥੱਲੇ ਬਟੇਰਾ ਆਇਆ ਸੀ, ਉਹ ਤੇ ਸਮਝਦੇ ਸੀ ਵੀ ਸਾਰੇ ਨਿਕਲ ਜਾਣ ਤੇ ਅਸੀਂ ਰਹਿ ਜਾਈਏ। ਤੇ ਇਹਨਾਂ ਬੰਦਿਆਂ ਨੇ ਜੇ ਉਸ ਵੇਲੇ ਵੀ ਕੋਈ ਮੈਚੁਰਿਟੀ ਦਿਖਾਈ ਹੁੰਦੀ, ਕੋਈ ਸਿਆਸੀ ਗੱਲ ਸੂਝ-ਬੂਝ ਆਪਣੀ ਦਾ ਪ੍ਰਗਟਾਵਾ ਕੀਤਾ ਹੁੰਦਾ, ਤਾਂ ਅੱਜ ਸ਼ਾਇਦ ਇਹ ਦਿਨ ਨਾ ਦੇਖਣੇ ਪੈਂਦੇ। ਇਹ ਸਾਰੇ ਬੰਦੇ ਉਹੀ ਨੇ ਜਿਨ੍ਹਾਂ ਨੇ ਮੈਨੂੰ ਪੋਲੀਟੀਕਲੀ ਫਿਨਿਸ਼ ਕਰਾਉਣ ਵਾਸਤੇ ਸਾਰਿਆਂ ਨੇ ਅੱਖਾਂ ਮੀਟ ਕੇ ਸਾਈਨ ਕੀਤੇ ਸੀਗੇ। ਸੋ ਮੈਨੂੰ ਨਹੀਂ ਸਮਝ ਆਉਂਦੀ ਵੀ ਇਹ ਇਹੋ ਜਿਹੀਆਂ ਗੱਲਾਂ ਹੁਣ ਕਰਨ ਦਾ ਕੀ ਫਾਇਦਾ ਜਦੋਂ ਵਕਤ ਲੰਘ ਚੁੱਕਾ ਸਾਰਾ।